ਹੁਣ ਅਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਡੇਰਾ ਬਾਬਾ ਨਾਨਕ ਦੇ ਕੋਲ ਬਿਲਕੁਲ ਹੀ ਪਿੰਡ ਸਾਧਾਂਵਲੀ ਸੋ ਜਦੋਂ ਕਿ ਜੇ ਬਾਬਾ ਨਾਨਕ ਤੋਂ ਤੁਸੀਂ ਬੰਨ ਰਵੀ ਜੋ ਟੁੱਟਿਆ ਸੀ ਤਾਂ ਇਸ ਪਿੰਡ ਦੇ ਵਿੱਚ ਵੀ ਕਾਫੀ ਜਿਹੜਾ ਪਾਣੀ ਈਮਾਰ ਕਰ ਚੁੱਕਾ ਸੀ ਕਾਫੀ ਜਿਹੜੇ ਲੋਕਾਂ ਦੇ ਘਰ ਜਿਹੜੇ ਨੁਕਸਾਨ ਦਾ ਇੱਕ ਹੋ ਗਿਆ ਵਿੱਚ ਸੋ ਮੈਂ ਕਹਿੰਦਾ ਮੈਨੂੰ ਕਹੋ ਇੱਕ ਕਰ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੀਆਂ ਦਰਸ਼ਕਾਂ ਵੀ ਇਹ ਸਾਂਝੀਆਂ ਕਰ ਦਿੱਤੀਆਂ ਜਾਨ ਤੁਸੀਂ ਦੇਖ ਸਕਦੇ ਹੋ ਕਿ ਇਸ ਘਰ ਦੇ ਵਿੱਚ ਜਿਹੜਾ ਕੰਮ ਜਿਹੜਾ ਪਣਿਓ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਜਿਹੜਾ ਚੱਲ ਰਿਹਾ ਸੀ ਮਿਸਤਰੀ ਲੱਗੇ ਸਨ ਮਟੀਰੀਅਲ ਬਿਲਕੁਲ ਇਹਨਾਂ ਪਰਿਵਾਰਕ ਮੈਂਬਰਾਂ ਦੇ ਦਸੰਯੋਗ ਜਿਹੜਾ ਸਟਾਰਟ ਹੋਇਆ ਗਿਆ ਸੀ ਸੁਪਰਵਾਈਜ਼ਰ ਮੈਂਬਰ ਜਿਹੜੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਜੂੜ ਜਾਂਦੇ ਆ ਕਿ ਕੀ ਸਾਰਾ ਜਿਹੜੀ ਇਹ ਕੰਡੀਸ਼ਨ ਜੜੀ ਰਹੀ ਹੈ ਜਦੋਂ ਸਾਸਰੀ ਕਾਲ ਜੀ ਸਾਸਰੀ ਕਾਲ ਜੀ ਕੀ ਨਾਰੀ ਸਰ ਹਰ ਜਿਹੜਾ ਹਰ ਪਟਨ ਕੋਰ ਕਿਹੜੋ ਪਿੰਡ ਹੈ ਜੀ ਸਾਦਾ ਵਾਲੀ ਹਾਂ ਜੀ ਬਖਤੂਸੀ ਦੱਸਦੇ ਵੀ ਇਹ ਸਾਰਾ ਕਿਵੇਂ ਮੁੰਨੋ ਕਿਹੜਾ ਕੰਮ ਚੱਲ ਰਿਹਾ ਹੈ ਛਰੇ ਇਹ ਤਾਂ ਬਜਰੀ ਪਾਈ ਲਿਆਂਦੀ ਸਾਰੀ ਰੋੜ ਔਰ ਗਈ ਜੀ ਜੋ ਮੀੜੀ ਹਾਲ ਸਾਰਾ ਰੁੜ ਗਿਆ ਬਜਰੀ ਰੇਤ ਸੀਮੈਂਟ 10 ਦਿਨ ਕੰਮ ਚੱਲਿਆ ਮੁੜ ਕੇ ਇਹ ਹਾਰ ਆ ਗਿਆ ਹਰ ਦੀ ਇੱਧਰ ਨੂੰ ਮਾਰ ਵਜੀ ਸਾਰੇ ਬੂਹੇ ਬਾਵੇ ਬਾੜੀਆਂ ਪੁਰਾ ਰੋੜ ਕੇ ਲੈ ਆ ਗਿਆ ਹਾਂਜੀ ਪੁਰਕੇ ਰਿਸ਼ਤੇਦਾਰਾਂ ਜਿੰਨੇ ਕ ਜੋਗੇ ਹੈ ਹੀ ਕੀਤਾ ਮੁੜ ਕੇ ਤੁਹਾਨੂੰ ਪਤਾ ਰਿਸ਼ਤੇਦਾਰ ਕੌਣ ਅੱਜ ਕੱਲ ਲੱਗੇ ਲੱਗਦਾ ਕੋਈ ਨਹੀਂ ਲੱਗੇ ਜਿਹੜਾ ਕੰਮ ਕਰਾਰੇ ਤੂੰ ਖੁਦ ਕਰ ਰਿਹਾ ਜਾਂ ਰਿਸ਼ਤੇਦਾਰ ਰਿਸ਼ਤੇਦਾਰ ਹਾਂਜੀ ਰਿਸ਼ਤੇਦਾਰ ਹੀ ਆਪ ਤੇ ਆਪਾਂ ਇਹਨੇ ਜੋਗੇ ਹੈ ਹੀ ਨਹੀਂ ਕਿਉਂ ਸਾਡਾ ਨਾਂ ਦੇ ਕੋਈ ਕਮਾਉਣ ਵਾਲਾ ਨਾਂ ਕੋ ਲਿਆਉਣ ਵਾਲਾ ਹੀ ਆ ਤੇ ਆਪਾਂ ਕਿਹਦੇ ਸਿਰ ਤੇ ਕਈ ਆਪਾਂ ਪਾਵਾਂਗੇ ਸਾਡੇ ਕੋਲ ਪੈਣਾ ਹੀ ਨਹੀਂ ਗੇ ਪਹਿਲਾਂ ਜਦੋਂ ਮੈਨੂੰ ਕੰਮ ਚਾਲੂ ਕਰਦੋਂ ਪਹਿਲਾਂ ਕਿੰਨੇ ਕਮਰੇ ਕੱਚੇ ਜੋ ਕਿੰਨੇ ਕੱਚੇ 2 ਕਮਰੇ ਆਲਿਆਂ ਵਾਲੇ ਹਾਂਜੀ ਉਹ ਚੁੰਦੇ ਬੜੇ ਪਰ ਰਿਸ਼ਤੇਦਾਰਾਂ ਨੇ ਇਹੋ ਕਿਹਾ ਕਿ ਚਲ ਮਾਰਾ ਮੋਟਾ ਦੇ ਸੱਤ ਦਾ ਤੇ ਕਰ ਗਏ ਤੇ ਮੁਰਕੇ ਤੁਹਾਨੂੰ ਪਤਾ ਸੱਤ ਵੀ ਕੌਣ ਪਾ ਕੇ ਦੇਂਦਾ ਵਾ ਅੱਜ ਕੱਲ ਦੇ ਸਮੇਂ ਕਿਦਾਂ ਦੇ ਆਪਾਂ ਆਪਣੇ ਸਰਗਰ ਚੱਲਣ ਦੇ ਆ ਤੇ ਦੂਜੇ ਨੂੰ ਕਿੰਨੇ ਪਾ ਕੇ ਦੇਣੇ ਜਿਹੜਾ মিডিਆ ਵਾਲ ਸਾਰਾ ਰੁੜ ਗਿਆ ਮੇਰਾ ਤੇ ਹੁਣ ਆਪਾਂ ਇੱਧਾਂ ਤੰਬੂ ਲਾ ਕੇ ਤੇ ਬੈਠੇ ਆਂ ਕਿ ਇਸ ਜਗ੍ਹਾ ਤੇ ਕਿ ਮਟੀਲ ਕਿਹੜਾ ਕੰਮ ਸ਼ਟਾਇਆ ਹੈ ਕਿਹੜਾ ਕਿੱਥੇ ਜੁਰਾ ਪਮजूद ਹੈ ਇੱਥੇ ਕੀ ਕੀ ਚੀਜ਼ ਜੜੀ ਆ ਆਈ ਅਰੇ ਇਹ ਤਾਂ ਬੱਜਰੀ ਸੀਮੰਟ ਤੇ ਹਾਂਜੀ ਇਹ ਸਾਰਾ ਰੁੱੜ ਗਿਆ ਕਿੰਨਾ ਸੀਮੰਟ ਤੇ ਕਿੰਨੀ ਰੇਤ ਤੋਂ ਸਿਕਰੇ ਤਿੰਨਾਂ ਘੀਰੇ ਤੇ ਤੇ 30 ਬੋਰੀਆਂ ਸੀਮੰਟ ਹੀ ਸਾਰਾ ਇੱਕ ਕੋਹ ਤੇ ਸੱਟ ਹੋ ਗਿਆ ਜੇ ਕੋਹ ਰੁੱੜ ਗਿਆ ਜੀ ਇਦਾਂ ਖਰਾਬ ਖਰੂਬੂ ਹੋ ਗਿਆ ਤੇ ਉਹਦੀ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਜਿਹੜੀਆਂ ਸਿੰਗਰ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਦਿਖਾ ਦਿੱਤੀਆਂ ਜਾਣ ਸੋ ਇਹ ਉਹੀ ਸੀਮੈਂਟ ਹੈ ਜਿਹੜਾ ਜਿਨ੍ਹਾਂ ਦਾ ਇਹ ਜ਼ਿਕਰ ਕਰ ਰਹੇ ਨੇ ਸੋ ਇਹ ਜਿਹੜੇ 30 ਬੋਰੀਆਂ ਦੱਸਦੇ ਨੇ ਸੀਮੈਂਟ ਕੁਝ ਤਾਂ ਰੁੜ ਗਿਆ ਤਾਂ ਕੁਝ ਜਿਹੜਾ ਜਿਹੜਾ ਬਚਿਆ ਕਿੱਥੇ ਉਹਨੇ ਟਿੰਗ ਜਿਹੜੀ ਟਾਕ ਲੱਗੀ ਤਾਂ ਉਹ ਢੱਕਿਆ ਗਿਆ ਬਾਕੀ ਦਾ ਜਿਹੜਾ ਪਾਣੀ ਰਹਿਣਾ ਵਾ ਇਹ ਪਿੰਡ ਦੇ ਵਿੱਚ ਕਿ ਮਟੀਰੀਅਲ ਜਿਹੜਾ ਸਾਰਾ ਹੀ ਰੁੜ ਗਿਆ ਹਾਂਜੀ ਮੀਡੀਆਲ ਸਾਰਾ ਰੁੜ ਗਿਆ ਤੇ ਬਾਕੀ ਇਹ ਆ ਭਾਜੀ ਲੀੜਾ ਕਪੜਾ ਦਿੰਦੇ ਆ ਕੋਈ ਸੱਤਾਂ ਦਾ ਨਹੀਂ ਕਰਦਾ ਕੋਈ ਪੈਸੇ ਤੇ ਲਗਾ ਨਹੀਂ ਕਿ ਇਹ ਆ ਕਿ ਹੱਥ ਜੋੜ ਕੇ ਸਾਡੀ ਇਹ ਬੇਨਤੀ ਆ ਕਿ ਸਾਡੇ ਮਾਰੇ ਮੋਟੇ ਜਿਹੜੇ ਕਮਰੇ ਆ ਕਿਸ ਤਰ੍ਹਾਂ ਵੀ ਪੈ ਜਾਣ। ਹਾਂਜੀ ਮੋਟੇ ਸਾਡੀ ਸਿਆਲਾ ਉੰਡਿਆ ਵਾ ਸਿਆਲ ਚੀਂ ਨਿਕਨੇ ਕੇ ਬੱਚੇ ਆਪਾਂ ਕਿੱਥੇ ਲੈ ਕੇ ਜਾਈਏ। ਅੱਜ ਕੱਲ ਤੁਹਾਨੂੰ ਪਤਾ ਹੀ ਆ ਕਿ ਉਹ ਜਿਆ ਸਮਾਂ ਵਾ ਇੱਕ ਦੂਜੇ ਦੇ ਘਰ ਨਹੀਂ ਜਾ ਸਕਦੇ। ਹਾਂਜੀ ਇਹ ਆ ਕਿ ਹੁਣ ਸਪਾਂ ਕੰਡਿਆ ਤੇ ਵੀ ਡਾਰੰਦਾ ਬੱਚੇ ਰਾਤ ਨੂੰ ਸੌਂਦੇ ਵੀ ਨਹੀਂਗੇ। ਇਹੋ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਕਿਸ ਤਰ੍ਹਾਂ ਕਮਰੇ ਸਾਡੇ ਪੈ ਜਾਣ। ਇੱਕ ਉਮੀਦ ਸੀ ਜਦੋਂ ਕੱਚੇ ਕਮਰੇ ਜਦੋਂ ਚੁੰਦੇ ਸੀ ਤਾਂ ਇੱਕ ਮੁਰਬ ਸਿਵਾ ਵੀ ਪੱਕੇ ਕਮਰੇ ਜਿਹੜੇ ਪੈ ਜਾਣ। ਕਿਦੋਂ ਲੱਗਦਾ ਨਹੀਂ ਕਿ ਉਹਨਾਂ ਤੋਂ ਵੀ ਜਿਹੜਾ ਮਤਲਬ ਹਾਂਜੀ ਹੁਣਾਂ ਨੂੰ ਮੇਦ ਹੀ ਨਹੀਂ ਕਿਹੇ ਪਾਸੇ ਦੀ ਵੀ ਸਾਨੂੰ ਵੀ ਪੈ ਜਾਣੇ ਆ ਇਹੋ ਰਿਸ਼ਤੇਦਾਰ ਨੇ ਜਿੰਨੇ ਕੇ ਵਿਚਾਰਾਂ ਦਿੱਤੇ ਹੋਰ ਰਿਸ਼ਤੇਦਾਰਾਂ ਨੂੰ ਕੀ ਰੋਜ਼ ਕਹੀਏ ਹੋਰ ਰਿਸ਼ਤੇਦਾਰ ਵੀ ਆਂਦੇ ਵੀ ਸਾਨੂੰ ਵੀ ਮਾਰ ਵਜਦੀ ਆ ਹੜਦੀ ਤੈਨੂੰ ਕਿੱਥੋਂ ਦਈਏ ਮਤਲਬ ਚੰਗਾ ਭਲਾ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਜੇ ਮਤਲਬ ਕੁਦਰਤੀ ਹੱਥ ਸਲਾਮ ਵਜਦੀ ਅਸ਼ਾਂ ਦੇ ਕਮਰੇ ਜਿਹੜੇ ਅੱਜ ਜਿਹੜੇ ਮਤਲਬ ਬਣ ਕੇ ਤਿਆਰ ਹੋ ਜਾਣਗੇ ਹਾਂਜੀ ਹੁਣ ਨੂੰ ਤਿਆਰ ਹੋ ਜਾਣੇ ਸੀ ਸਿਰਫ ਦੱਕ ਦਿਨ ਕੰਮ ਚੱਲਿਆ ਵਾ ਹੁਣ ਗਾੜੀ ਨਹੀਂ ਚੱਲਦਾ ਉਦੋਂ ਦਾ ਕੰਮ ਬੰਦ ਆ ਕਿਉਂ ਸਾਰਾ ਤੇ ਰੁੜ ਗਿਆ ਤੇ ਕੰਮ ਕਿਹਦੇ ਸਿਰ ਤੇ ਚੱਲਣਾ ਹਾਂਜੀ ਮਨੋ ਉਹ ਉਹ ਹੋਂਡ ਇਸ ਤਰ੍ਹਾਂ ਕੋਈ ਮਨੋ ਜਾਂ ਕੋਈ ਦਾਨੀ ਸੱਜਣ ਜਾਂ ਕੋਈ ਸਮਾਜ ਸੇਵੀ ਜਾਂ ਅਨਰੀ ਵੀ ਲੋਕ ਇਹਨਾਂ ਨੂੰ ਅਪਰੋਚ ਨਹੀਂ ਕੀਤੀ ਗਈ ਨਹੀਂ ਭਾਜੀ ਕਿਹ ਵੱਲੋਂ ਪ੍ਰੋਜੈਕਟ ਨਹੀਂ ਕੀਤੀ ਗਈ ਪਰਵਾਰ ਦੇ ਵਿੱਚ ਕੌਣ ਕੌਣ ਪਰਵਾਰ ਦੇ ਵਿੱਚ ਇੱਕ ਮੇਰੀ ਦੋ ਗੁੱਡੀਆਂ ਜੇ ਤੇ ਇੱਕ ਮੈਂ ਜੀ ਬਸ ਤੁਸੀਂ ਕਾਹਦਾ ਕੰਮ ਕਰਦੇ ਹਾਂ ਹੀ ਮਿਹਨਤ ਮੰਦੂਰੀ ਕਰਦੇ ਜੇ ਕਿਤੇ ਦਿਹਾੜੀ ਲੱਭ ਜੇ ਤੇ ਕਰ ਲੈਂਦੀ ਐ ਨਹੀਂ ਤੇ ਏਦਾਂ ਘਰਾਂ ਦਾ ਹੀ ਮਾੜਾ ਮੋਟਾ ਹੀ ਹਾਂਜੀ ਨਾ ਤੁਹਾਡਾ ਕੋਈ ਲਿਆਉਣ ਵਾਲਾ ਨਾ ਕੋਈ ਤੁਹਾਡਾ ਕਮਾਉਣ ਵਾਲਾ ਹੀ ਕਿੰਨੇ ਘਰਾਂ ਦੇ ਵਿੱਚ ਕੰਮ ਕਰਦੇ ਏਦਾਂ ਹੀ ਕਿ ਜਿੱਥੇ ਵੀ ਲੱਭ ਜੇ ਹਾਂਜੀ ਦਿਹਾੜੀ ਪਾਈ ਕਿੰਨੀ ਦਿਨਾਂ ਵਿੱਚ ਦੇਹਾੜੀ 350 ਮਿਲਦੀ ਜਾਂ ਕਿਹ ਵਾਲੇ 300 ਵੀ ਦੇਂਦੇ ਕਿਹ ਵਾਲੇ 200 ਤੇ ਵੀ ਘਰ ਆਈਦਾ ਕਿਉਂ ਆਪਣਾ ਝਟਕ ਜਾਰਾ ਤੇ ਕਰਨਾ ਆਪਣੇ ਬੱਚੇ ਤੇ ਪਾਲਣਾ ਹੀ ਹਾਂਜੀ ਮਨ ਮਤਲਬ ਕਿੰਨੇ ਦਿਨ ਹੋ ਗਿਆ ਮਤਲਬ ਇੱਧਰ ਤੁਹਾਡੇ ਵਾਂਗੂ ਗੋਬੀ ਦਾ ਬੜਾ ਮੰਨ ਲਓ ਹੈਗਾ ਹੀ ਪਰ ਉਹ ਤੇ ਕਰਕੇ ਥੋੜੇ ਲੋਕਾਂ ਨੂੰ ਰੁਜ਼ਗਾਰ ਕਾਫੀ ਮਿਲ ਜਾਂਦਾ ਚਲੋ ਵੀ ਕੁਦਰਤੀ ਮਾਰ ਵੱਜੀ ਆ ਨਹੀਂ ਲੋਕਾਂ ਨੂੰ ਮਨ ਲਓ ਹੋਰ ਚੀਜ਼ ਦਾ ਰੁਜ਼ਗਾਰ ਜਿਹੜਾ ਮਨ ਲਓ ਬੰਦ ਹੋ ਗਿਆ ਜੀ ਉਹ ਵੀ ਆਪਣੇ ਗੋਬੀ ਦਾ ਚੱਲਦਾ ਸੀ ਉਹ ਵੀ ਰੁਜ਼ਗਾਰ ਬੰਦ ਹੋ ਗਿਆ ਜੀ ਹੁਣ ਜੋ ਹਰ ਪਿਆਜ ਹੈ ਉਹ ਤੋਂ ਆਪਾਂ ਇੱਕ ਕਿਸਦੇ ਦਿਹਾੜੀ ਨਹੀਂ ਲਾਈ ਖੁਸ਼ ਨਹੀਂ ਐਦਾਂ ਯਾਰਾ ਸਭ ਦਾ ਪਤਾ ਆਪਾਂ ਦਿਹਾੜੀ ਦੇ ਸਿਰ ਤੇ ਵੀ ਅੱਗੇ ਕਰਦੇ ਹਾਂ ਹੁਣ ਸਾਡਾ ਬਿਲਕੁਲੀ ਕੰਮ ਤੰਦਾ ਬੰਦ ਆ ਹਾਂਜੀ ਮਨ ਜੀ ਹੁਣ ਕਿਹ ਪਾਸਿੋਂ ਮਣੀ ਆਸ ਆ ਗਈ ਵੀ ਸਾਨੂੰ ਕਿਹ ਪਾਸੇ ਪਾਹੇ ਆਉਣੇ ਚ ਆ ਆ ਵਾ ਹੁਣ ਤੇ ਝਟਕ ਜਾ ਰਹੀ ਆ ਮੈਂ ਆਪਣੇ ਚੁੱਲ੍ਹੇ ਦਾ ਚੰਕਾ ਤੇ ਚੱਲਣ ਡਿਆ ਜੀ ਹਾਂਜੀ ਦੁੱਧ ਵੀ ਝਾਣਾ ਪੀਣਾ ਵਾ ਚਾਹ ਵੀ ਪੀਣੀ ਸਾਰੇ ਕੰਮ ਕਰਨੇ ਤੇ ਆਉਣਾ ਕਿੱਥੋਂ ਜਦੋਂ ਆਉਣਾ ਨਹੀਂ ਤਾਂ ਪੱਲਿਆਉਣਾ ਕਿੱਥੋਂ ਕੀ ਹੁਣ ਲੱਗਦਾ ਕਿ ਇਹ ਮੁਰਬ ਸੇਬਾ ਜਿਹੜਾ ਤੁਹਾਡੇ ਕੋਲ ਮਤਲਬ ਬਣਾਦੀ ਜਿਹੜਾ ਢਾਂਚਾ ਜਿਹੜਾ ਖੜਾ ਹੋ ਪਾਏਗਾ ਜੇ ਪਾ ਦੇਣ ਤੇ ਸਭ ਤੋਂ ਚੰਗਾ ਵਾ ਪਾਹੀ ਦੇ ਹੋ ਮੰਗ ਕਰਨੇ ਆ ਵੀ ਸਾਡੇ ਕਮਰੇ ਗਿੱਦਾਂ ਦੇ ਵੀ ਹਾਈ ਸਾਡੇ ਉਦਾਂ ਦੇ ਹੀ ਪੈ ਜਾਣ ਪਾਹੀ ਵੱਧ ਨਹੀਂ ਮੰਗਦੇ ਸਾਡੇ ਉਹੋ ਹੀ ਦੋ ਪੈ ਜਾਣੇ ਮੁਰ ਜਿੱਦਾਂ ਪਹਿਲੇ ਪੜੇ ਉਹ ਉਸੇ ਤਰ੍ਹਾਂ ਦੇ ਹਾਂਜੀ ਭਾਵੇਂ ਸਾਨੂੰ ਬਾਲਿਆਂ ਵਾਲੇ ਪੈਜਨ ਕਿਉਂ ਕਿ ਗਾੜੀ ਬੱਚਿਆਂ ਵਾਹਤ ਹੱਥ ਜੋੜ ਕੇ ਬੇਨਤੀ ਆ ਕਿ ਗਾੜੀ ਸਿਆਲ ਆਉਂਡਿਆ ਵਾ ਕਿੱਥੇ ਬੱਚੇ ਲੈ ਕੇ ਜਾਈਏ ਖਰਾਬ ਸੌਂਈਦਾ ਵੀ ਆ ਕਿਹ ਵਾਲੇ ਨਹੀਂ ਵੀ ਸੌਂਈਦਾ ਮੀਂਹ ਹੀ ਆ ਤੇ ਸੌਂਈਦਾ ਨਹੀਂ ਰਾਤ ਬੈ ਕੇ ਕੱਢ ਛੜੀ ਦੀ ਕਿਹ ਵਾਲੇ ਰੋਂਦਿਆਂ ਵੀ ਰਾਤ ਨਿਕਲ ਜਾਂਦੀ ਹੈ ਕੀ ਕਰੀ ਅਸਰ ਸ਼ਰਮ ਨੂੰ ਫਿਰ ਕਰ ਲਓ ਇਹਨੂੰ ਦਾਂ ਵੀ ਕੀਤੇ ਜਾਂਦੇ ਜਿਹੜੀ ਕੁਦਰਤ ਆਫਤ ਦੇ ਵਿੱਚ ਮਤਲਬ ਘਰ ਬਚੇ ਦੇ ਮੋੜ ਬਣਾਏ ਜਾਣਗੇ ਜੀ ਬਣਾ ਦੇਣ ਤਾਂ ਸਭ ਤੋਂ ਬੇਨਤੀ ਆ ਕਿ ਜੇ ਸਾਰੇ ਅੰਬਰ ਇਹਨਾਂ ਬੱਚੇ ਸੀਸਾਂ ਦੇਣਗੇ ਜੇ ਬਣ ਜੇ ਤੇ ਜੇ ਸੱਤਾ ਤੇ ਆ ਜਾਣ ਤਾਂ ਸਭ ਤੋਂ ਵਧੀਆ ਵਾ ਬਣ ਜਾਣ ਹੁਣ ਤੇ ਸਾਨੂੰ ਬਾਹਰ ਦੀ ਵੀ ਆਸ ਨਹੀਂਗੀ ਹੈਗੀ ਕਿ ਜੇ ਆਪਾਂ ਦਿਹਾੜੀ ਲਾ ਸਕਨੇ ਆ ਹੁਣ ਸਭ ਕੁਝ ਤੇ ਰੁੜ ਗਿਆ ਵਾ ਦਿਹਾੜੀ ਆਪਾਂ ਕਦੇ ਸਰਤੇ ਲਈ ਕੋਈ ਪ੍ਰਸ਼ਾਸਨ ਭਿਕਾਰੀ ਜਾਂ ਕੋਈ ਮਿਲ ਲਿਖਾ ਪੱਤਰ ਇਹਨਾਂ ਪਹੁੰਚ ਨਹੀਂ ਨਾ ਭਾਜੀ ਕੋਈ ਨਹੀਂ ਪਹੁੰਚਿਆ ਸਾਡੇ ਕੋ ਹਜੇ ਤੱਕ ਆ ਲੀੜਾ ਲੱਤਾ ਦੇ ਜਾਂਦੇ ਆ ਕੋਈ ਸਾਡੇ ਕੋਲ ਪਾਏ ਤੇ ਲੈਵਾਲਾ ਨਹੀਂ ਕੋਈ ਸਾਡੇ ਕੋ ਸੱਤ ਪਹੁੰਨ ਵਾਲਾ ਨਹੀਂ ਕੋਈ ਸਾਨੂੰ ਸਿਮਟ ਰੇਤਾ ਦੇਣ ਵਾਲਾ ਨਹੀਂ ਕੋਈ ਰਿਸ਼ਤੇਦਾਰ ਨਹੀਂ ਸਾਡੇ ਕੋਲ ਵੀੜ ਲੱਤ ਜਿਹੜੀ ਸਮਾਜ ਸੇਵੀ ਸੰਸਥਾ ਨੇ ਜਾਂ ਐਨਆਰਆਈ ਵੀਰ ਨੇ ਜਾਂ ਹੋਰ ਜਿਹੜੀਆਂ ਕਮੇਟੀਆਂ ਬਣੀਆਂ ਉਹ ਦੇੜੀਆਂ ਮਤਲਬ ਹੋਰ ਪ੍ਰਸ਼ਾਸਨ ਤੋਂ ਵੀ ਕੋਈ ਚੀਜ਼ ਨਹੀਂ ਕੋਈ ਸਾਡੇ ਕੋ ਸਰਕਾਰ ਨਹੀਂ ਪਹੁੰਚੀ ਕੋਈ ਹਜੇ ਤੱਕ ਸਾਨੂੰ ਕਿਹ ਰਿਸ਼ਤੇਦਾਰ ਨੇ ਨਹੀਂ ਫੋਨ ਕੀਤਾ ਕਿ ਤੇਰੇ ਕੋਠੇ ਡਿੱਗੇ ਆ ਚਾਹ ਪਾ ਦੀਏ ਚਾਹ ਕੀ ਕਰ ਦਿੰਨਾ ਕੋਈ ਵੀ ਨਹੀਂ ਸਾਡੇ ਕੋ ਆਇਆ ਕਿਹੜਾ ਪਿੰਡ ਹੈ ਕਿਹੜਾ ਜਿਹੜਾ ਜਿਹੜਾ ਦੁਬਾਰਾ ਕੇ ਸਮਾਜ ਸੇਵੀ ਸੰਸਥਾ ਨੇ ਜਾਂ ਐਨਆਰਆਈ ਵੀਰ ਨੇ ਜਾਂ ਕਿਹਦੇ ਮਤਲਬ ਕੰਮੀ ਵਿਦਕ ਕਿਹਦੇ ਇੱਥੇ ਸਤ ਪਹੁੰ ਖਰਪਾ ਜਨਕੁਰ ਡੇਰਾ ਡੇਰਾ ਕੰਨੀ ਗੋਟੜੇ ਦਰਾਇੰਦਾ ਹੈ ਆ ਆਪਣੇ ਕੋਈ 2 ਕਿਲੋ 1.5 ਮੀਟਰ ਇੰਨਾ ਕੀ ਆ ਹਾਂਜੀ ਕਿੰਨਾ ਕੰਨਾ ਪਾਣੀ ਰਿਹਾ ਸੀ ਪਾਣੀ ਤੇ ਸਾਡੀਆਂ 6 6 7 7 ਫੁੱਟ ਇਥੋਂ ਨੀਵਾਂ ਦੇ ਉੱਤੋਂ ਦੀ ਜਾਣ ਡਿਆ ਹੈ ਹਾਂਜੀ ਕਿੰਨੇ ਦਿਨ ਰਿਹਾ ਪਾਣੀ ਪਾਣੀ ਤੇ ਰੋ 3-4 ਦਿਨ ਰਿਹਾ ਜੇ ਜੋ ਬੂਏ ਜੋ ਬਾੜੀਆਂ ਸਭ ਰੁੜ ਗਏ ਜੇ ਇਥੋਂ ਤੇਰੇ ਕਵਡ ਨਾ ਵੀ ਰੁੜ ਗੀਆਂ ਜੇ ਹਾਂਜੀ ਨਾ ਤੇ ਬੂਹਾ ਬਾੜੀ ਰਿਹਾ ਜੇ ਤੇ ਖਾਈਏ ਕੀ ਆਹੋ ਹੀ ਆ ਮੜਾ ਮੋਟਾ ਵਾ ਜਰਾ ਗੁਜਾਰਾ ਛਟਕ ਜਾ ਰਹੀ ਪਾਣੀ ਜ਼ਿਆਦਾ ਦੇਣ ਰਿਹਾ ਹੋਰ ਹਾਂਜੀ ਪਾਣੀ ਬਥੇਰੇ ਦਿਨ ਰਿਹਾ ਵਾ 15 20 ਦਿਨ ਤੱਕ ਗੇਲੀ ਨਹੀਂ ਗਈ ਹੀ ਦਿਨ ਤਾਂ ਆਪਾਂ ਕੋਟੇ ਤੇ ਰਹੇ ਹਾਂਜੀ ਉਹ ਇਹ ਸਾਰੇ ਪਰਵਾਰਕ ਮੈਂਬਰ ਜਿਨ੍ਹਾਂ ਨੇ ਕੁਦਰਤੀ ਆਫਤ ਦੇ ਵਿੱਚ ਆਪਣਾ ਜਿਹੜਾ ਘਰ ਵੀ ਜਿਹੜਾ ਮੈਂ ਪਹਿਲਾਂ ਜਿਹੜਾ ਕੱਚਾ ਜਿਹੜਾ ਚੁੰਦਾ ਸੀ ਕੋਈ ਦੇਸ ਹੋਰ ਆਂਦੇ ਸੀ ਤਾਂ ਦੇਖਦੇ ਜੀ ਬਜ਼ੁਰਗ ਮਾਤਾ ਵਿਧਵਾਈ ਤੇ ਚਲੋ ਲੋਕਾਂ ਦੇ ਵੱਲੋਂ ਉਹਨਾਂ ਦੇ ਵੱਲੋਂ ਇਹਨਾਂ ਨੂੰ ਕੁਝ ਮਦਦ ਕਰਕੇ ਰਿਸ਼ਤਜਾਰਾਂ ਦੀ ਤਾਂ ਘਰ ਦੇ ਜਿਹੜੇ ਮਤਲਬ ਕੁਝ ਨਾਲ ਬਚੇ ਦਾ ਪ੍ਰਬੰਧ ਕਰ ਦਿੰਦਾ ਜਿਹੜਾ ਮਟੀਰੀਅਲ ਸਟਾਰ ਦਿੱਤਾ ਗਿਆ ਪਰ ਕੁਦਰਤ ਦੀ ਮਾਰ ਜਿਹੜੀ ਆਸੀ ਹੈ ਵੀ ਨਾ ਉਮੇਲ ਦੇਖਦੀ ਹੈ ਤੇ ਨਾ ਗਰੀਬ ਦੇਖਦੀ ਹੈ ਜੋ ਪਾਣੀ ਦੇ ਹਾੜ ਦੇ ਵਿੱਚ ਆਇਆ ਸਭ ਕੁਝ ਹੀ ਰੋੜ ਕੇ ਲੈ ਗਿਆ ਸੋ ਹੁਣ ਮਾਤਾ ਜਿਹੜੀ ਮਜਬੂਰ ਹੈ ਕਿਤੇ ਬੰਦੇ ਜਿਹੜਾ ਕੋਈ ਨਹੀਂ ਸਰਕਲ ਚੱਲ ਰਿਹਾ ਸੀ ਕਿਤੇ ਘਰ ਵੀ ਨਹੀਂ ਜਾਂ ਟਾਈਮ ਜਿਹੜਾ ਕਿਸੇ ਰਹਿ ਸਕਦੀ ਸੋ ਤੰਬੂ ਲਾ ਕੇ ਉਸ ਦੇ ਵਿੱਚ ਗੁਜ਼ਾਰਾ ਕਰ ਲਈ ਮਜਬੂਰ ਆ ਸੋ ਸਮਾਜ ਸੇਵੀ ਸੰਸਥਾ ਜਾਂ ਐਨਆਰਆਈ ਵੀਰ ਨੇ ਜਿਹੜੇ ਇਤਨਾ ਲੋੜਵੰਦ ਪਰਿਵਾਰਾਂ ਦੀ ਜਿਹੜੀ ਸਹਾਇਤਾ ਕਰਦੇ ਨੇ ਸੋ ਇੱਕ ਵਾਰ ਆ ਕੇ ਜਿਹੜੀ ਅਲਾਈਟਿਕ ਜ਼ਰੂਰ ਵੇਖਣ ਇਸ ਭੈਣ ਦੇ ਜਿਹੜੇ ਹਾਲਾਤ ਵੇਖਣ ਤਾਂ ਫੇਰ ਹੀ ਜਿਹੜੀ ਮਦਦ ਜਿਹੜੀ ਜ਼ਰੂਰ ਇਸ ਦੀ ਕਰਨ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ ਖੁਸ਼ੀਪੁਰ